ਹੋ ਮਾਂ ਮਿਰਜ਼ੇ ਦੀ ਬੋਲਦੀ ਪੈਂਦੀ ਬੱਕੀ ਦੇ ਗਲੇ ਆਣ, ਕਹਿੰਦੀ ਕਿੱਥੇ ਹੈ ਨੀ ਬੱਕੀਏ, ਕਹਿੰਦੀ ਕਿੱਥੇ ਹੈ ਨੀ ਬੱਕੀਏ, ਮੇਰਾ ਮਿਰਜ਼ਾ ਸ਼ੇਰ ਜਵਾਨ, ਮੈਨੂੰ ਸੱਥਾਂ ਦਿਸਣ ਸੁੰਨੀਆਂ, ਹੋ ਮੈਨੂੰ ਸੱਥਾਂ ਦਿਸਣ ਸੁੰਨੀਆਂ, ਮੈਨੂੰ ਵਾਂਗੜਿਆਂ ਦਾ ਖਾਣ, ਮੈਨੂੰ ਸੁਪਨੇ ਆਉਂਦੇ ਚੰਦਰੇ, ਹੋ ਮੈਨੂੰ ਸੁਪਨੇ ਆਉਂਦੇ ਆ ਚੰਦਰੇ। ਹੋ ਮੈਨੂੰ ਸੁਪਨੇ ਆਉਂਦੇ ਚੰਦਰੇ, ਕਿਤੇ ਮੱਤ ਸੱਚੇ ਹੋ ਜਾਣ ਯਾਰੋ ਬੱਕੀ ਅੱਗਿਓਂ ਬੋਲ ਕੇ, ਯਾਰੋ ਬੱਕੀ ਅੱਗਿਓਂ ਬੋਲ ਕੇ, ਨਾਲੇ ਸਾਰਾ ਦੱਸਦੀ ਹਾਲ, ਕਹਿੰਦੀ ਤੇਰੇ ਪੁੱਤ ਜਵਾਨ ਨੇ, ਬੁੜੀਏ ਸਾਹਿਬਾਂ ਲਈ ਨਿਕਾਲ। ਨੀ ਉਹ ਹੇਠ ਜੰਡੋਰੇ ਸੋ ਗਿਆ ਤੇ ਸੁਰਤ ਨਾ ਰਹੀ ਸੰਭਾਲ, ਨੀ ਉਹ ਨਾ ਸਿਰਾਂ ਦੇ ਫੁੰਡਿਆ, ਨੀ ਉਹ ਨਾ ਸਿਰਾਂ ਦੇ ਫੁੰਡਿਆ ਤੇ ਕੀਤਾ ਖੂਬ ਹਲਾਲ, ਯਾਰੋ ਕਿਸੇ ਨਾਲ ਨਾ ਹੋਵਣੀ, ਯਾਰੋ ਕਿਸੇ ਨਾਲ ਨਾ ਹੋਵਣੀ, ਹੋਈ ਜੈਸੀ ਮਿਰਜ਼ੇ ਤਾਰ, ਜੱਟ ਹੋਇਆ ਪਿਆ ਵੀ ਦਮਕਦਾ, ਜੱਟ ਹੋਇਆ ਪਿਆ ਵੀ ਦਮਕਦਾ, ਜਿਵੇਂ ਚਮਕੇ ਸੂਰਜ ਨਾਲ, ਯਾਰੋ ਸੁਣ ਕੇ ਹਾਲਤ ਪੁੱਤ ਦੀ, ਯਾਰੋ ਸੁਣ ਕੇ ਹਾਲਤ ਪੁੱਤ ਦੀ, ਮਾਤਾ ਡਿੱਗੀ ਧਰਤ ਦੀ ਲਾਸ਼, ਉੱਥੇ ਇਕੱਠਾ ਹੋਇਆ ਘੋਲਮਾ, ਨਾਲੇ ਜੱਟ ਨੇ ਵਸਦੇ ਹੀ ਪਾਸ। ਉੱਠ ਨਸੀਬੋ ਸੁਰਤ ਕਰ ਤੇ ਦੇਣ ਲੱਗੀ ਤਰਵਾਸ, ਆਪਾਂ ਬਦਲਾ ਲਾਂਗੇ ਖਰਲ ਦਾ, ਆਪਾਂ ਬਦਲਾ ਲਾਂਗੇ ਖਰਲ ਦਾ, ਬੁੜੀਏ ਕਰ ਚੰਦਣਾ ਦਾ, ਫੇਰ ਕਰ ਚੱਲਣਾ ਦਾ, ਫੇਰ ਤੋਂ ਕਰ ਚੱਲਣਾ ਦਾ ਨਾਸ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। FRIENDSHIP IMMIGRATION, Kaunke road, Nanaksar Kaleran, Jagraon, ਜਿਹੜਾ ਕਿ ਹਮੇਸ਼ਾ ਹੀ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਿਹਾ ਤੇ ਅੱਜ ਵੀ ਹਾਜ਼ਰ ਹੈ। ਅੱਜ ਅਸੀਂ ਗੱਲ ਕਰਨੀ ਹੈ ਸ਼ੈਂਗਨ ਕੰਟਰੀ ਦੇ ਵਰਕ ਪਰਮਿਟ ਬਾਰੇ ਦੇ ਵਿੱਚ, ਜਿਹੜਾ ਕਿ ਪੁਰਤਗਾਲ ਦਾ ਵਰਕ ਪਰਮਿਟ ਕਿਸੇ ਨੇ ਵੀ ਲੈਣਾ ਹੋਵੇ ਜਾਂ ਕਰੋਸ਼ੀਆ ਦਾ, ਸਰਬੀਆ ਦਾ, ਇਟਲੀ ਦਾ, ਇਹਦੀ ਸਾਡੇ ਕੋਲ ਡਿਮਾਂਡ ਆਈ ਆ, ਜਿਹਦੇ ਵਿੱਚ driver, truck driver, forklift driver, super market ਦੇ ਵਿੱਚ ਲੋੜ ਹੈ ਵਰਕਰਾਂ ਦੀ, ਵੇਅਰ ਹਾਊਸ ਦੇ ਵਿੱਚ ਲੋੜ ਹੈ ਵਰਕਰਾਂ ਦੀ, ਖੇਤੀਬਾੜੀ ਨਾਲ ਸੰਬੰਧਿਤ ਵਰਕਰਾਂ ਦੀ ਲੋੜ ਹੈ। ਇਹਦੇ ਵਿੱਚ 1 ਸਾਲ ਦਾ ਵਰਕ ਪਰਮਿਟ ਹੋਊਗਾ। ਰਿਕੁਆਇਰਮੈਂਟ ਪਾਸਪੋਰਟ ਦੀ ਸਕੈਨ ਕਾਪੀ ਚਾਹੀਦੀ ਹੈ, ਐਜੂਕੇਸ਼ਨ ਦੇ ਸਰਟੀਫਿਕੇਟ ਚਾਹੀਦੇ ਆ, ਡਰਾਈਵਰ ਵਾਸਤੇ ਡਰਾਈਵਿੰਗ ਲਾਇਸੈਂਸ ਚਾਹੀਦਾ ਹੈ। ਅਗਲੀ ਗੱਲ, ਜਿਹੜੇ ਵੀ ਕੰਟਰੀ ਵਿੱਚ ਜਾਣਾ, ਉਹਦੀ PCC embassy ਤੋਂ ਹੋਣੀ ਜ਼ਰੂਰੀ ਹੈ। ਪ੍ਰੋਸੈਸਿੰਗ ਟਾਈਮ 45 ਤੋਂ 60 ਦਿਨਾਂ ਦਾ ਹੈ। ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜਾਂ ਤੁਸੀਂ ਸਾਡੇ ਦਫ਼ਤਰ ਵਿੱਚ ਆ ਕੇ ਵੀ ਗੱਲਬਾਤ ਕਰ ਸਕਦੇ ਹੋ। ਇਹਦੇ ਹੁਣ ਰਿਜ਼ਲਟ ਆਉਣੇ ਸ਼ੁਰੂ ਹੋ ਗਏ ਹਨ। ਵਰਕ ਪਰਮਿਟ ਜਿਹੜਾ ਕਿ ਪੁਰਤਗਾਲ ਦਾ, ਉਹ ਵੀ ਇਸ਼ੂ ਹੋ ਗਿਆ ਹੈ, ਕਰੋਸ਼ੀਆ ਦਾ ਵੀ ਇਸ਼ੂ ਹੋ ਗਿਆ ਹੈ, ਸਰਬੀਆ ਦਾ ਵੀ ਇਸ਼ੂ ਹੋ ਗਿਆ ਹੈ। ਬਾਕੀ ਅਸੀਂ ਫਾਈਲ ਬਣਾ ਕੇ ਐਮਬੈਸੀ ਦੇ ਵਿੱਚ ਲਾਉਣੀ ਹੁੰਦੀ ਹੈ, ਜਿਹੜਾ ਕਿ ਸਾਰਾ ਕੁਛ EMPLOYER ਨੇ ਹੀ ਕਰਨਾ ਹੁੰਦਾ ਹੈਗਾ। ਅਸੀਂ ਫਾਈਲ ਬਣਾ ਕੇ ਦਿੱਲੀ ਦੇ ਵਿੱਚ ਐਮਬੈਸੀ ਵਿੱਚ ਜਮ੍ਹਾਂ ਕਰਾਉਣੀ ਹੁੰਦੀ ਹੈਗੀ ਆ। ਵਧੇਰੇ ਜਾਣਕਾਰੀ ਲੈਣ ਲਈ ਤੁਸੀਂ ਹੇਠ ਲਿਖੇ ਨੰਬਰਾਂ 'ਤੇ ਸੰਪਰਕ ਕਰ ਸਕਦੇ ਹੋ। ਸਾਡਾ YouTube channel Triangle Party Punjab ਸੋਹਣਾ ਪੰਜਾਬ Facebook page ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸ਼ੈਂਗਨ ਦੇ ਹੋਰ ਵੀ ਕੰਟਰੀਆਂ ਦੇ ਨਾਲ ਸਾਡਾ ਐਗਰੀਮੈਂਟ ਹੋਇਆ। ਤੁਸੀਂ ਵਧੇਰੇ ਜਾਣਕਾਰੀ ਲੈਣ ਲਈ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਕੇ ਕੁੜੀਆਂ ਚ ਗੱਲ ਛਿੜ ਗਈ ਵੇ। ਉਹ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਆਈਆਂ ਵੇ ਤੇ ਪੱਤਿਆਂ ਨਾਲ ਇੱਕ ਭੜ ਗਈ ਵੇ। ਜਾ ਸੋਹਣਾ ਜਾ, ਹੋ ਤੁਰ ਜਾ ਵੀਰਾ, ਵੇ ਤੇਰੀ ਉਮਰ ਚਾਰ ਜੁਗ ਹੋਵੇ, ਤੇਰੀਆਂ ਪੌਣਾਂ ਜ਼ਖਮ ਉਚੇਰੇ ਵੇ ਅਸੀਂ ਰੱਖਦੇ ਆਂ ਮਸਾਲ ਲੁਕੋ ਕੇ। ਹੋ ਕੀ ਅਲਬੇਲੇ ਫਾਇਦਾ ਤੇਰਾ, ਹੋ ਜਦੋਂ ਯਾਰ ਕੋਲ ਨਾ ਹੋਵੇ। ਹੋ ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ। ਸਾਉਣ ਦਾ ਮਹੀਨਾ ਰੁੱਤ ਪਿਆਰ ਦੀ, ਯਾਦ ਮੱਲੋ ਮੱਲੀ ਆ ਗਈ ਸੋਹਣੇ ਯਾਰ ਦੀ ਵੇ ਕੁੜੀਆਂ ਚ ਗੱਲ ਛਿੜ ਗਈ ਵੇ। ਉਹ ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਆਈਆਂ ਵੇ ਪੱਤਿਆਂ ਵੇ ਪੱਤਿਆਂ ਨਾਲ ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ। ਕਹਿ ਕੇ ਲੰਘਣ ਹਵਾਵਾਂ ਡੁੱਬ ਜਾਣੀਆਂ ਗੋਰੇ ਗੋਰੇ ਅੰਗਾਂ ਨਾਲ ਵੇ, ਜਦੋਂ ਲੰਘ ਗਈ ਪਿਆਰਾਂ ਵਾਲੀ ਰੁੱਤ ਫੇਰ ਆਵੀਂ ਨਾ ਤੂੰ ਵੇ। ਕਹਿ ਕੇ ਲੰਘਣ ਹਵਾਵਾਂ ਡੁੱਬ ਜਾਣੀਆਂ ਗੋਰੇ ਗੋਰੇ ਅੰਗਾਂ ਨਾਲ ਵੇ, ਉਹ ਜਦੋਂ ਲੰਘ ਗਈ ਪਿਆਰਾਂ ਵਾਲੀ ਰੁੱਤ ਫੇਰ ਆਵੀਂ ਨਾ ਤੂੰ ਵੇ। ਤੇਰੇ ਰੁੱਤ ਦੀ ਚਮੇਲੀ ਅੱਗ ਲੱਗੀ ਸੱਜਣਾ, ਤੇਰੇ ਰੁੱਤ ਦੀ ਚਮੇਲੀ ਅੱਗ ਲੱਗੀ, ਸੁੱਤੀ ਰੁੱਤ ਆ ਕੇ ਛਿੜ ਗਈ ਵੇ। ਜਦੋਂ ਪੀਂਘ ਦੇ ਹੁਲਾਰੇ ਨਾਲ ਸੋਹਣਿਆ ਸੱਜਣਾ ਆਈਆਂ ਵੇ ਪੱਤਿਆਂ ਪੱਤਿਆਂ ਨਾਲ ਵੇ ਪੱਤਿਆਂ ਨਾਲ ਹਿੱਕ ਭਿੜ ਗਈ ਵੇ। ਇੱਕ ਸਾਉਣ ਦਾ ਮਹੀਨਾ ਰੁੱਤ ਪਿਆਰ।